ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਆ, ਇਹ ਲੈ ਕੇ ਆਏ ਆ ਆਪਾਂ ਘੱਟ ਰੇਂਜ ਦੇ ਵਿੱਚ, ਜਿਵੇਂ ਕਿ ਨਾਰਮਲ ਰੇਂਜ ਆ ਜਾਂਦੀ ਆ। ਫੈਬਰਿਕ ਪਿਓਰ ਕਾਟਨ ਰਹੂਗਾ, ਕੋਈ ਸਿੰਥੈਟਿਕ ਬੇਸ ਨਹੀਂ ਰਹੂਗਾ। ਦੁਪੱਟੇ ਵੀ ਇਹਨਾਂ ਦੇ ਨਾਲ ਵਧੀਆ ਹਨਾ, ਹਾਫ ਪਿਓਰ ਦੇ ਰਹਿਣਗੇ। ਕਿਸੇ ਸੂਟਾਂ ਦੇ ਨਾਲ ਸੈਮੀ ਦੇ ਰਹਿਣਗੇ, ਕਿਸੇ ਦੇ ਨਾਲ ਹਾਫ ਪਿਓਰ ਦੇ ਰਹਿਣਗੇ। ਤੇ ਇਹਨਾਂ ਦੀ ਮੇਨ ਜਿਹੜੀ ਹੈਗੀ ਆ ਨਾ ਵੀ ਇਹਨਾਂ ਦੀ ਜਿਹੜੀ ਕੱਟ ਹੁੰਦੀ ਆ, ਉਹ ਚਾਰ ਅੱਸੀ ਕੁ ਦੇ ਨੀਅਰ ਅਬਾਊਟ ਹੁੰਦੀ ਆ, ਪੂਰੀ ਪੰਜ ਨਹੀਂ ਹੁੰਦੀ, ਥੋੜੀ ਜਿਹੀ ਘੱਟ ਹੁੰਦੀ ਆ। ਸਾਢੇ ਚਾਰ ਤੋਂ ਪਲੱਸ ਹੋਊਗਾ ਸੂਟ, ਪੰਜ ਤੋਂ ਥੋੜਾ ਜਿਹਾ ਘੱਟ ਹੋਊਗਾ, ਦਸ ਵੀਹ ਪੁਆਇੰਟ ਘੱਟ ਰਹਿ ਜਾਂਦਾ, ਠੀਕ ਹੈ ਜੀ। ਕਿਉਂਕਿ ਇਹ ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀ, ਜਿਵੇਂ ਜਿਵੇਂ ਸੇਲ ਕਰ ਰਹੇ ਉਵੇਂ ਪਤਾ ਲੱਗਿਆ। ਇਹ ਔਨ ਡਿਮਾਂਡ ਤੁਹਾਡੀ ਹੁੰਦੀ ਆ, ਕਿਉਂਕਿ ਕਈ ਭੈਣਾਂ ਦੇਣ ਲੈਣ ਲਈ ਹਨਾ ਭਾਲਦੀਆਂ ਨੇ ਘੱਟ ਰੇਂਜ ਵਾਲੇ ਸੂਟ, ਵੀ ਨਾਰਮਲ ਰੇਂਜ ਹੋਵੇ, ਜਾਂ ਕਈ ਭੈਣਾਂ ਦੇ ਬਣ ਵੀ ਜਾਂਦੇ ਨੇ, ਹਰ ਕਿਸੇ ਦਾ ਪੰਜ ਮੀਟਰ 'ਚ ਨਹੀਂ ਬਣਦਾ। ਬਹੁਤ ਭੈਣਾਂ ਦੇ ਆਰਾਮ ਦੇ ਨਾਲ ਪੌਣੇ ਪੰਜ ਦੇ ਵਿੱਚ ਬਣ ਜਾਂਦੇ ਨੇ। ਇਹ ਪੌਣੇ ਪੰਜ ਮੀਟਰ ਦੇ ਨੀਅਰ ਅਬਾਊਟ ਹੁੰਦੀ ਹੈ ਜੀ ਕੱਟ ਇਹਦੀ। ਮੈਂ ਦੁਬਾਰਾ ਕਲੀਅਰ ਕਰ ਰਹੀ ਹਾਂ ਜੀ, ਯਾਨੀ ਕਿ ਸਾਢੇ ਚਾਰ ਤੋਂ ਪਲੱਸ ਹੋਊਗੀ, ਪੰਜ ਤੋਂ ਥੋੜੀ ਜਿਹੀ ਘੱਟ ਹੋ ਜਾਣੀ ਕਿ ਦਸ ਵੀਹ ਪੁਆਇੰਟ ਦਾ ਫਰਕ ਹੁੰਦਾ ਵਾ, ਠੀਕ ਹੈ ਜੀ। ਕੱਪੜਾ ਪੂਰਾ ਫਾਈਨ ਹੋਊਗਾ, ਕੱਪੜੇ ਦੇ ਵਿੱਚ ਕੋਈ ਉਹ ਨਹੀਂ ਹੈਗੀ। ਦੁਪੱਟੇ ਜਿੱਦਾਂ ਦੇ ਨਾਲ ਲੱਗੇ ਹੋਣਗੇ, ਸਾਰਾ ਮੈਂ ਐਕਸਪਲੇਨ ਕਰੂੰਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੋ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦੇਣਾ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਲੈਣਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪਾਰਟੀ ਵੀਅਰ ਕਲੈਕਸ਼ਨ ਆ, ਹੈਂਡ ਵਰਕ ਦੇ ਪੀਸ ਦੇਖਣੇ ਆ ਤਾਂ ਇੰਸਟਾ ਦਾ ਪੇਜ ਫੋਲੋ ਕਰ ਲਓ। ਡੇਲੀ ਰਹੂਗੀ ਕੋਸ਼ਿਸ਼ ਕਿ ਜਿੰਨਾ ਵੀ ਸਾਡੇ ਕੋਲ ਹੈਂਡ ਵਰਕ ਦਾ ਮਤਲਬ ਕਿ ਰੈਡੀ ਹੋ ਕੇ ਪਿੱਛੋਂ ਆ ਰਹੇ ਨੇ ਪੀਸ, ਸੋਲੋ ਪੀਸ ਜਿਹੜੇ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਰਹਿੰਦੇ ਨੇ, ਤਾਂ ਅਸੀਂ ਇੰਸਟਾ ਤੇ ਜ਼ਰੂਰ ਅਪਲੋਡ ਕਰਿਆ ਕਰਾਂਗੇ, ਠੀਕ ਹੈ ਜੀ। ਇੰਸਟਾ ਦੀ ਸਾਡੀ ਜਿਹੜੀ ਆਈਡੀ ਆ, ਉਹ ਮੈਂ ਨਾਲ ਮੈਂਸ਼ਨ ਵੀ ਕਰ ਦੂੰਗੀ, Chahal collection ਸਤਾਈ, Chahal collection ਦਾ ਹੀ ਪੇਜ ਆ, Chahal collection ਦੇ ਨਾਲ ਸਤਾਈ ਲੱਗਦਾ, ਉਹ ਆਪਣੀ ਇੰਸਟਾ ਦੀ ਆਈਡੀ ਆ, ਉਹਨੂੰ ਤੁਸੀਂ ਫਟਾਫਟ ਜਾ ਕੇ ਫੋਲੋ ਕਰ ਸਕਦੇ ਹੋ। ਉਹਦੇ ਤੁਹਾਨੂੰ ਹੈਂਡ ਵਰਕ ਦੇ ਹੋਰ ਜੋ ਵੀ ਵੈਰਾਈਟੀ ਵਧੀਆ ਪ੍ਰੀਮੀਅਮ ਆਉਂਦੀ ਆ, ਤਾਂ ਉਹ ਮੈਂ ਜ਼ਰੂਰ ਸ਼ੋਅ ਕਰਿਆ ਕਰੂੰਗੀ। ਤੇ ਕਿਉਂਕਿ ਹੈਂਡ ਵਰਕ ਦੇ ਪੀਸ ਜਿਹੜੇ ਪਿੱਛੇ ਆਉਂਦੇ ਆ, ਔਨ ਆਰਡਰ WhatsApp ਤੇ ਜਾਂ ਸਾਡਾ ਗਰੁੱਪ ਚੱਲਦਾ ਇਹੀ ਨੰਬਰ ਤੇ, ਉਹਦੇ ਨਾਲ ਦੀ ਨਾਲ ਭੈਣਾਂ ਆਪਦੀ ਬੁਕਿੰਗ ਕਰ ਲੈਂਦੀਆਂ ਤੇ ਨਾਲ ਦੀ ਨਾਲ ਸੋਲਡ ਆਊਟ ਹੋ ਜਾਂਦੇ ਨੇ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਪਹਿਲਾਂ ਮੈਂ ਤੁਹਾਨੂੰ ਆਲ ਓਵਰ ਪੀਸ ਦਿਖਾਉਂਗੀ। ਥੋੜੇ ਜਿਹੇ ਪੀਸ ਵਿੱਚ ਮੈਚਿੰਗ ਵੀ ਨੇ, ਥੋੜੇ ਜਿਹੇ ਆਲ ਓਵਰ ਵੀ ਨੇ। ਸੋ ਜਿਹੜਾ ਵੀ ਤੁਹਾਨੂੰ ਪੀਸ ਵਧੀਆ ਲੱਗੂ, ਤੁਸੀਂ ਫਟਾਫਟ ਬੁਕਿੰਗ ਕਰ ਲਿਓ। ਆ ਲਓ, ਕਈ ਸੂਟ ਪ੍ਰੋਪਰ ਪੰਜ ਦੇ ਵੀ ਨਿਕਲ ਜਾਣਗੇ, ਜਾਣੀ ਕਿ ਮਾੜੀ ਮੋਟੀ ਪੁਆਇੰਟ ਦਾ ਹੀ ਘੱਟ ਹੋ ਸਕਦਾ, ਕਿਸੇ 'ਚ ਦਸ ਪੁਆਇੰਟ ਵੀ ਘੱਟ ਹੋ ਸਕਦੀ ਹੈ, ਜਾਣੀ ਕਿ ਨੀਅਰ ਅਬਾਊਟ ਵਧੀਆ, ਕੱਟ ਵੀ ਵਧੀਆ ਵਾ ਤੇ ਰੇਟ ਵੀ ਬਹੁਤ ਪਿਆਰਾ, ਬਹੁਤ ਹੀ ਨਾਰਮਲ ਰੇਟ ਦੇ ਵਿੱਚ ਆ। ਨਾਲ ਵਿਦ ਦੁਪੱਟੇ ਤੁਹਾਨੂੰ ਮਿਲ ਰਹੇ ਨੇ, ਪੂਰਾ ਵਧੀਆ ਕੈਮਰਿਕ ਕਾਟਨ ਦਾ ਸਟੱਫ ਮਿਲ ਰਿਹਾ ਤੇ ਨਾਲ ਇਸ ਤਰ੍ਹਾਂ ਰਹੂਗਾ ਸੈਮੀ ਦਾ ਦੁਪੱਟਾ।
ਸੈਮੀ ਦੇ ਪੂਰੇ ਵਧੀਆ ਹਨਾ ਤੁਹਾਨੂੰ ਦੁਪੱਟੇ ਮਿਲਣਗੇ ਇਸ ਤਰ੍ਹਾਂ, ਤੇ ਨਾਲ ਇਹਦੇ ਸਾਈਡਾਂ ਤੇ ਤੁਹਾਨੂੰ ਸੇਮ ਸੂਟ ਨਾਲ ਦੀ ਪੱਟੀ ਲੱਗੀ ਮਿਲੂਗੀ। ਠੀਕ ਹੈ ਜੀ, ਦੁਪੱਟਾ ਤੁਹਾਨੂੰ ਮੈਂ ਦਿਖਾ ਦਿੱਤਾ ਵਾ, ਇਸ ਤਰ੍ਹਾਂ ਸਾਰੇ ਦੁਪੱਟੇ ਰਹਿਣਗੇ, ਬਹੁਤ ਪਿਆਰੇ, ਬਹੁਤ ਸੋਹਣੇ ਜੇ, ਕਿਉਂਕਿ ਇਹ ਸੈਮੀ ਦੇ ਦੁਪੱਟੇ ਨੇ। ਜੋ ਚੀਜ਼ ਆ ਉਹੀ ਕਹਿ ਕੇ ਦੇ ਰਹੀ ਆ, ਕੋਈ ਇਹ ਨਹੀਂ ਵੀ ਐਵੇਂ ਤੁਹਾਨੂੰ ਮੈਂ ਕਹਿ ਦਾਂ ਨਾਲ ਜੀ ਆਹ ਦੁਪੱਟਾ ਲੱਗਿਆ ਤੇ ਲੈ ਲਓ। ਜੋ ਚੀਜ਼ ਆ ਪ੍ਰੋਪਰ ਤੁਹਾਨੂੰ ਦੱਸ ਕੇ ਦੇ ਰਹੇ ਆ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਪ੍ਰਾਈਸ ਰਹੂਗਾ ਜੀ ਛੇ ਸੌ, ਸਾਢੇ ਛੇ ਸੌ ਦਾ ਸਿੰਗਲ ਪੀਸ ਆ, ਦੋ ਪੀਸ ਲਓਗੇ ਤਾਂ ਬਾਰਾਂ ਸੌ ਦੇ ਲੱਗਣਗੇ। ਠੀਕ ਹੈ ਜੀ, ਆ ਲਓ ਜੀ, ਇਹ ਹੈਗਾ next shade mustard shade, mustard shade ਰਹੂਗਾ। ਨਾਲ ਇਹਦੇ ਦੇਖੋ, ਇਹਦੇ ਨਾਲ ਆ ਗਿਆ ਪਿਓਰ ਦਾ ਦੁਪੱਟਾ, ਹਾਫ ਪਿਓਰ ਦਾ ਹੁੰਦਾ ਇਹ, ਜਿਹੜਾ ਪਿਓਰ ਦਾ ਕਹਿ ਕੇ ਮਾਰਕੀਟ ਦੇ ਵਿੱਚ ਵਿਕਦਾ ਵਾ, ਪਰ ਕੁਆਲਿਟੀ ਵਧੀਆ ਹੁੰਦੀ ਆ, ਫਾਈਨ ਹੁੰਦੀ ਆ ਦੁਪੱਟੇ ਦੀ। ਸੋਹਣਾ ਦੁਪੱਟਾ ਨਾਲ ਲੱਗਿਆ ਹੋਇਆ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਡਿਜੀਟਲ ਦੁਪੱਟਾ ਮਿਲ ਜੂ, ਬਹੁਤ ਸੋਹਣਾ ਦੁਪੱਟਾ ਵਾ। ਤੇ ਇਹ ਸਾਰੇ ਆਪਾਂ ਇੱਕੋ ਹੀ ਰੇਟ ਦੇ ਵਿੱਚ ਲਗਾ ਦਿੱਤੇ ਆ, ਸਾਢੇ ਛੇ ਸੌ ਰੁਪਿਆ ਪ੍ਰਾਈਸ ਆ। ਸਿੰਗਲ ਸੂਟ ਮੰਗਾਓਗੇ ਤਾਂ ਪੰਜਾਹ ਰੁਪਏ ਐਕਸਟਰਾ ਕੋਰੀਅਰ ਦੇ ਪੇ ਕਰੋਗੇ, ਦੋ ਸੂਟ ਮੰਗਾਓਗੇ ਤਾਂ ਕੋਈ ਕੋਰੀਅਰ ਚਾਰਜਸ ਨਹੀਂ, ਬਾਰਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣਗੇ। ਫਟਾਫਟ ਸਕਰੀਨਸ਼ਾਟ ਲੈ ਲਿਓ, ਚਾਹੇ ਤੁਸੀਂ ਖੁਦ ਵੀ ਸਮਾ ਕੇ ਘਰੇ ਵੀਅਰ ਰੂਟੀਨ ਵਾਈਜ਼ ਪਾਉਣਾ ਤਾਂ ਆਰਾਮ ਦੇ ਨਾਲ ਪਾ ਸਕਦੇ ਹੋ। ਕੱਪੜੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਆਈ ਨਹੀਂ ਵੀ ਸਿੰਥੈਟਿਕ ਬੇਸ ਮਿਲੂਗਾ। ਪਿਓਰ ਕਾਟਨ ਕਹੀਏ ਤਾਂ ਪਿਓਰ ਕਾਟਨ ਹੀ ਤੁਹਾਡੇ ਤੱਕ ਪਹੁੰਚੂਗੀ। ਨੰਬਰ ਰਹੂਗਾ ਜੀ ਦੋ। ਆ ਲਓ ਜੀ, ਨੈਕਸਟ ਹੈਗਾ ਜੀ ਬਲੂ ਕਲਰ, ਨਾਲ ਇਹਦੇ ਵੀ ਸੇਮ ਦੁਪੱਟਾ ਲੱਗਿਆ ਹੋਇਆ। ਨੰਬਰ ਰਹੂਗਾ ਜੀ ਤਿੰਨ, ਤਿੰਨ ਇਹ ਹੈਗਾ ਜੀ ਤਿੰਨ ਨੰਬਰ ਸੂਟ। ਨੈਕਸਟ ਵਾਲਾ ਜਿਹੜਾ ਆਪਾਂ ਦਿਖਾਉਣ ਲੱਗੇ ਆ, ਇਹ ਹੈਗਾ ਜੀ ਮਸਟਰਡ ਜਿਹਾ ਸ਼ੇਡ ਆ ਇਹ। ਆ ਲਓ ਜੀ, ਮਸਟਰਡ ਸ਼ੇਡ ਦੇ ਉੱਪਰ ਆ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ ਇਹ ਵੀ। ਇਹਦੇ ਨਾਲ ਵੀ ਸੇਮ ਤੁਹਾਨੂੰ ਇਸ ਤਰ੍ਹਾਂ ਪਲੇਨ ਦੁਪੱਟਾ ਮਿਲੂਗਾ, ਸਾਈਡਾਂ ਤੇ ਪੱਟੀ ਮਿਲੂਗੀ। ਨੰਬਰ ਹੋਊਗਾ ਜੀ ਚਾਰ। ਬਸ ਪ੍ਰਿੰਟ ਚੈੱਕ ਕਰੀ ਚੱਲਿਓ, ਜਿਹੜਾ ਵੀ ਪ੍ਰਿੰਟ ਵਧੀਆ ਲੱਗ ਰਿਹਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਲਓ ਜੀ, ਇਹ ਵਾਲਾ ਪੀਸ ਵੀ ਬਹੁਤ ਪਿਆਰਾ ਮੋਰ ਪੰਖੀਆ ਜਿਹਾ ਸ਼ੇਡ ਦੇ ਉੱਪਰ ਆ, ਨਾਲ ਇਹਦੇ ਵੀ ਸੇਮ ਡਿਜੀਟਲ ਜਿਹਾ ਦੁਪੱਟਾ ਆ ਰਿਹਾ ਜੀ। ਨੰਬਰ ਰਹੂਗਾ ਪੰਜ, ਪੰਜ ਨੰਬਰ ਇਹ ਸੂਟ ਰਹੂਗਾ।
ਨੈਕਸਟ ਆ ਰਿਹਾ ਰਸਟ ਸ਼ੇਡ। ਲਓ ਜੀ, ਰਸਟ ਕਲਰ ਦਾ ਸੂਟ ਆ, ਨਾਲ ਸੇਮ ਆ ਰਿਹਾ ਜੀ ਪ੍ਰਿੰਟਡ ਦੁਪੱਟਾ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ ਜੀ। ਨੈਕਸਟ ਵਾਲਾ ਆ ਰਿਹਾ ਵਾ ਆਫ ਵਾਈਟ ਜਿਹਾ ਕਲਰ ਆ, ਉੱਪਰ ਪਿੰਕ ਕਲਰ ਦੇ ਫਲਾਵਰਸ ਬਣੇ ਹੋਏ ਨੇ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਪਿਆਰਾ ਪਿਓਰ ਕੈਮਰਿਕ ਕਾਟਨ ਦਾ ਸੂਟ ਆ ਤੇ ਨਾਲ ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਸੂਟ ਆ ਜੀ, ਇਸ ਤਰ੍ਹਾਂ ਰਹੂਗਾ ਇਹਦਾ ਦੁਪੱਟਾ। ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ। ਹੁਣ ਮੈਂ ਥੋੜੇ ਜਿਹੇ ਪੀਸ ਤੁਹਾਨੂੰ ਜਿਹੜੇ ਦਿਖਾਉਣ ਲੱਗੀ ਆ, ਇਹ ਬਲੈਕ ਸੋਲੋ ਹੀ ਰਹਿਣਗੇ। ਜਿਵੇਂ ਕਿ ਇਹ ਜਿਗਜ਼ੈਗ ਵਾਲਾ ਡਿਜ਼ਾਈਨ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਇਸ ਤਰ੍ਹਾਂ ਰਹੂਗਾ ਇਹਦਾ ਡਿਜ਼ਾਈਨ। ਉੱਪਰ ਸਾਰੇ ਤੁਹਾਨੂੰ ਨਾ ਮਿਰਰ ਦਾ ਕੰਮ ਮਿਲੂਗਾ, ਬਹੁਤ ਸੋਹਣਾ ਫਰੰਟ ਤੇ ਮਿਰਰ ਦਾ ਕੰਮ ਮਿਲੂਗਾ। ਬਹੁਤ ਪਿਆਰਾ ਜਿਹਾ ਡਿਜ਼ਾਈਨ ਆ, ਬਲੈਕ ਸੋਲੋ ਆ, ਆਲ ਓਵਰ ਸੂਟ ਰਹੂਗਾ। ਆਲ ਓਵਰ ਇਹ ਸੂਟ ਆ, ਨਾਲ ਇਹਦੇ ਬਹੁਤ ਸੋਹਣੇ ਨਾਲ ਡਿਜੀਟਲ ਦੁਪੱਟੇ ਮਿਲਣਗੇ। ਬਹੁਤ ਪਿਆਰੇ ਦੁਪੱਟੇ ਨੇ ਇਹਨਾਂ ਦੇ ਨਾਲ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਪੀਸ ਚਾਹੀਦੇ ਨੇ, ਦੋ ਚਾਰ ਡਿਜ਼ਾਈਨ ਇਹਨਾਂ ਵਿੱਚ ਹੈਗੇ ਨੇ, ਫਟਾਫਟ ਸਕਰੀਨਸ਼ਾਟ ਲੈ ਲਿਓ। ਨੰਬਰ ਰਹੂਗਾ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਜਿਹੜਾ ਹੈਗਾ ਉਹ ਵੀ ਇਸ ਤਰ੍ਹਾਂ ਮਿਰਰ ਦਾ ਕੰਮ ਆ, ਉਹਦੇ ਉੱਤੇ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਵੀ ਸੇਮ ਦੁਪੱਟੇ ਸਾਰਿਆਂ ਦੇ ਨਾਲ ਹੀ ਬਹੁਤ ਪਿਆਰੇ ਨੇ, ਸੇਮ ਡਿਜੀਟਲ ਦੁਪੱਟੇ ਲੱਗੇ ਹੋਏ ਨੇ, ਬਹੁਤ ਸੋਹਣੇ। ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਤੇ ਥਰਡ ਡਿਜ਼ਾਈਨ ਬਲੈਕ ਕਲਰ ਦੇ ਵਿੱਚ ਹੀ ਸੇਮ ਦੇ ਵਿੱਚ ਸੇਮ ਦੁਪੱਟੇ ਦੇ ਨਾਲ। ਇਹ ਥੋੜਾ ਜਿਹਾ ਜਿਵੇਂ ਡੱਬੀ ਜਿਹੀ ਡੱਬੀ ਜਿਹੀ ਬਣੀ ਹੁੰਦੀ ਆ, ਉਸ ਤਰ੍ਹਾਂ ਰਹੂਗਾ ਇਹ ਵਾਲਾ ਡਿਜ਼ਾਈਨ। ਇਸ ਤਰ੍ਹਾਂ ਇਹਦੇ ਤੇ ਵੀ ਸੇਮ ਮਿਰਰ ਦਾ ਕੰਮ ਰਹੂਗਾ, ਛੋਟਾ ਛੋਟਾ ਮਿਰਰ ਲੱਗਿਆ ਹੋਇਆ, ਬਹੁਤ ਸੋਹਣਾ ਮਿਰਰ ਨੂੰ ਪੂਰਾ ਥ੍ਰੈਡ ਦੇ ਨਾਲ ਕਵਰ ਕੀਤਾ ਹੋਇਆ, ਬਹੁਤ ਸੋਹਣਾ ਪੀਸ ਆ ਤੇ ਨਾਲ ਸੇਮ ਹੀ ਦੁਪੱਟਾ ਵਾ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਇਹਦੇ ਵਿੱਚ ਫੋਰਥ ਡਿਜ਼ਾਈਨ ਹੈਗਾ, ਉਹ ਵੀ ਬਹੁਤ ਪਿਆਰਾ ਵਾ ਡਿਜ਼ਾਈਨ। ਆ ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਪਿਆਰਾ। ਚਾਰ ਹੀ ਡਿਜ਼ਾਈਨ ਆ, ਸੇਮ ਸਕਿਨ ਕਲਰ ਦੇ ਨਾਲ ਬਲੈਕ ਦਾ ਕੰਟਰਾਸਟ ਆ, ਸੇਮ ਦੁਪੱਟੇ ਨੇ ਸਾਰੇ ਡਿਜੀਟਲ ਬਣੇ ਹੋਏ। ਬਹੁਤ ਸੋਹਣੇ ਪੀਸ ਨੇ, ਚਾਰ ਹੀ ਪੀਸ ਨੇ। ਫਟਾਫਟ ਸਕਰੀਨਸ਼ਾਟ ਲੈ ਲਿਓ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਚਾਹੀਦੇ ਹੋਏ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਮੈਂ ਤੁਹਾਨੂੰ ਸੈੱਟ ਦਿਖਾਉਣ ਲੱਗੀ ਆ, ਇਹ ਵੀ ਬਹੁਤ ਪਿਆਰਾ, ਇਹ ਬ੍ਰਾਈਟ ਜਿਹੇ ਕਲਰ ਨੇ, ਜਿਵੇਂ ਕਿ ਇਹ ਹੌਟ ਪਿੰਕ ਕਲਰ ਕਹਿ ਦਈਏ, ਮਜੈਂਟਾ ਸ਼ੇਡ, ਬਹੁਤ ਪਿਆਰਾ ਕਲਰ ਆ।
ਆ ਲਓ ਜੀ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਨਾਲ ਸੇਮ ਆ ਰਿਹਾ ਡਿਜੀਟਲ ਦੁਪੱਟਾ। ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਇਹਦੇ ਤਿੰਨੇ ਹੀ ਕਲਰ ਬਹੁਤ ਪਿਆਰੇ ਨੇ। ਇੱਕ ਕਲਰ ਇਹਦੇ ਵਿੱਚ ਰਹੂਗਾ ਜੀ ਰੈੱਡ ਕਲਰ। ਆ ਲਓ, red colour, same red colour ਦਾ ਹੀ ਆਊਗਾ ਦੁਪੱਟਾ। ਨੰਬਰ ਰਹੂਗਾ ਜੀ ਤੇਰਾਂ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਹੈਗਾ ਜੀ, ਉਹ ਹੈਗਾ ਬਲੂ ਸ਼ੇਡ। ਆ ਲਓ, ਬਲੂ ਕਲਰ ਦਾ ਹੀ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ ਜੀ ਚੌਦਾਂ, ਚੌਦਾਂ ਨੰਬਰ ਸੂਟ ਰਹੂਗਾ। ਇਹ ਵਾਲੀ ਕਲੈਕਸ਼ਨ ਸੀਗੀ ਜਿਹੜੀ ਸਾਡੀ ਆਲ ਓਵਰ ਸੀਗੀ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਜਿਹੜੇ ਪੀਸ ਦਿਖਾਉਣ ਲੱਗੀ ਆ, ਇਹ ਮੈਚਿੰਗ ਬਾਟਮਾਂ ਨੇ, ਬਾਟਮਾਂ ਦੇ ਉੱਤੇ ਤੁਹਾਨੂੰ ਕਢਾਈ ਵੀ ਮਿਲੂਗੀ। ਲਾਸਟ ਪੀਸ ਨੇ ਇਹ, ਦੇਣ ਲੈਣ ਲਈ ਚਾਹੇ ਲੈ ਲਓ, ਚਾਹੇ ਖੁਦ ਵੀਅਰ ਕਰ ਲਓ, ਜਿਵੇਂ ਮਰਜ਼ੀ ਲੈ ਲਓ। ਬਹੁਤ ਸੋਹਣੀ ਕਲੈਕਸ਼ਨ ਆ। ਰੇਟ ਵਾਈਜ਼ ਕੁਝ ਵੀ ਨਹੀਂ ਹੈਗਾ, ਜਿਸ ਹਿਸਾਬ ਨਾਲ ਫੈਬਰਿਕ ਲੱਗਿਆ, ਜਸਟ ਇਹਨਾਂ ਦੇ ਦੁਪੱਟਿਆਂ ਕਰਕੇ ਸਮਝ ਲਓ ਰੇਟ ਘੱਟ ਨੇ, ਜਿਵੇਂ ਮਰਜ਼ੀ ਲਾ ਲਓ। ਤੇ ਪਰ ਜੋ ਫੈਬਰਿਕ ਲੱਗਿਆ ਸੂਟਾਂ ਦਾ, ਬਹੁਤ ਜ਼ਿਆਦਾ ਵਧੀਆ ਤੇ ਬਹੁਤ ਜ਼ਿਆਦਾ ਫਾਈਨ ਆ। ਨਾਲ ਸੇਮ ਕਢਾਈ ਵਾਲੀ ਬਾਟਮ ਆ ਰਹੀ ਆ। ਨੰਬਰ ਰਹੂਗਾ ਜੀ ਪੰਦਰਾਂ, ਨਾਲ ਸੇਮ ਦੁਪੱਟਾ ਵਾ। ਆ ਲਓ ਜੀ, ਇਹਦੇ ਵਿੱਚ ਸੈਕਿੰਡ ਕਲਰ ਜਿਹੜਾ ਮਿਲੂਗਾ, ਉਹ ਮਿਲੂਗਾ ਗ੍ਰੀਨ ਕਲਰ। ਗ੍ਰੀਨ ਕਲਰ ਰਹੂਗਾ, ਗ੍ਰੀਨ ਹੀ ਬਾਟਮ ਰਹੂਗੀ, ਨਾਲ ਸੇਮ ਰਹੂਗਾ ਜੀ ਦੁਪੱਟਾ ਗ੍ਰੀਨ ਕਲਰ ਦਾ। ਨੰਬਰ ਰਹੂਗਾ ਜੀ ਸੋਲਾਂ, ਸੋਲਾਂ ਨੰਬਰ ਇਹ ਸੂਟ ਰਹੂਗਾ। ਇਹੀ ਰੇਟ ਹੋਊਗਾ ਇਹਦਾ।
ਕਾਟਨ ਨਾ, ਪਿਓਰ ਦੁਪੱਟੇ ਨਾਲ ਨਹੀਂ, ਕਾਟਨ।
ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ। ਸੇਮ ਇਹੀ, ਮਤਲਬ ਕਿ ਜਿਹੜਾ ਮੈਂ ਕਢਾਈ ਵਾਲਾ ਤੁਹਾਨੂੰ ਸੈੱਟ ਦਿਖਾ ਰਹੀ ਹਾਂ, ਇਹਦਾ ਹੀ ਕਲਰ ਆ ਇਹ। ਸੇਮ ਬਾਟਮ ਆ ਤੇ ਸੇਮ ਦੁਪੱਟਾ ਵਾ। ਨੰਬਰ ਰਹੂਗਾ ਜੀ ਸਤਾਰਾਂ, ਸਤਾਰਾਂ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਦੋ ਸੂਟ ਇਹ ਵਾਲੇ ਨੇ ਮੈਚਿੰਗ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਸਾਰਾ ਡਿਜੀਟਲ ਪ੍ਰਿੰਟ ਹੋਇਆ ਹੋਇਆ ਸ਼ਰਟ ਦੇ ਉੱਪਰ। ਫਰੰਟ ਬੈਕ ਸੇਮ ਮਿਲ ਰਹੀ ਆ ਤੁਹਾਨੂੰ ਤੇ ਨਾਲ ਇਹਦੇ ਸੇਮ ਬਾਟਮ ਆ ਰਹੀ ਆ ਕਾਟਨ ਦੀ ਹੋਈ ਤੇ ਨਾਲ ਮਸਲੀਨ ਦਾ ਦੁਪੱਟਾ। ਇਹ ਵਾਲੇ ਦੋ ਸੂਟ ਨੇ ਨਾ ਜਿਹੜੇ, ਇਹਨਾਂ ਨਾਲ ਦੁਪੱਟਾ ਮਸਲੀਨ ਦਾ ਰਹੂਗਾ, ਕਾਟਨ ਮਸਲੀਨ ਦਾ ਦੁਪੱਟਾ, ਬਹੁਤ ਪਿਆਰਾ। ਆ ਲਓ, ਕੱਟ ਵੀ ਇਹਨਾਂ ਦੀ ਪ੍ਰੋਪਰ ਰਹੂਗੀ ਜੀ। ਬਹੁਤ ਸੋਹਣੇ, ਬਹੁਤ ਪਿਆਰੇ ਨਾਲ ਦੁਪੱਟੇ ਲੱਗੇ ਹੋਏ ਨੇ। ਨੰਬਰ ਇਹਦਾ ਰਹੂਗਾ ਜੀ ਅਠਾਰਾਂ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਇਹ ਲਾਈਟ ਜਿਹਾ ਲੈਮਨ ਸ਼ੇਡ ਆ ਗਿਆ, ਇਹ ਲਾਈਟ ਜਿਹਾ ਗ੍ਰੀਨ ਜਿਹਾ ਕਲਰ ਆ ਗਿਆ। ਫਰੋਜ਼ੀ ਨਹੀਂ ਹੈਗਾ, ਗ੍ਰੀਨ ਕਲਰ ਆ ਜੀ, ਲਾਈਟ ਜਿਹਾ ਗ੍ਰੀਨ ਕਲਰ ਆ। ਨਾਲ ਸੇਮ ਬਾਟਮ ਆ, ਨਾਲ ਸੇਮ ਹੀ ਦੁਪੱਟਾ। ਨੰਬਰ ਰਹੂਗਾ ਜੀ ਉੱਨੀ।
ਜਿਵੇਂ ਲਾਈਟ ਜਿਹਾ ਆਪਾਂ ਕਹਿ ਦਈਏ ਸਕਾਈ ਬਲੂ ਤੇ ਗ੍ਰੀਨ ਦਾ ਮਿਕਸ ਜਿਹਾ ਕਲਰ, ਉਦਾਂ ਦਾ ਵਾ। ਇੱਕ ਕਈ ਵਾਰੀ ਫਰੋਜ਼ੀ ਕਲਰ ਹੁੰਦਾ ਜਿਹੜਾ ਭੈਣਾਂ ਡਰਦੀਆਂ ਰਹਿੰਦੀਆਂ ਕਾਟਨ ਤੋਂ ਨਿਕਲ ਜੂਗਾ ਜੀ, ਉਹ ਵਾਲਾ ਕਲਰ ਨਹੀਂ ਹੈਗਾ। ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਤੇ ਲਾਸਟ ਪੀਸ ਸਾਡਾ ਹੈਗਾ ਜੀ ਗ੍ਰੀਨ ਕਲਰ ਦਾ ਸੂਟ ਆ। ਆ ਲਓ, ਨਾਲ ਸੇਮ ਬਾਟਮ ਦੇ ਉੱਤੇ ਕਢਾਈ ਆ ਰਹੀ ਆ, ਨਾਲ ਸੇਮ ਆ ਰਿਹਾ ਜੀ ਦੁਪੱਟਾ। ਠੀਕ ਹੈ ਜੀ। ਨੰਬਰ ਰਹੂਗਾ ਜੀ ਵੀਹ, ਵੀਹ ਨੰਬਰ ਇਹ ਸੂਟ ਰਹੂਗਾ। ਸੋ ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਹੁਤ ਪਿਆਰੀ ਆ। ਸੋ ਰੇਟ ਵਾਈਜ਼ ਬਹੁਤ ਸੁਪਰ ਕਲੈਕਸ਼ਨ ਆ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਸਾਢੇ ਛੇ ਸੌ ਦਾ ਸਿੰਗਲ ਸੂਟ ਆ ਜੀ, ਜਿਹੜਾ ਸਕਰੀਨ ਤੇ ਪ੍ਰਾਈਸ ਸ਼ੋ ਹੀ ਹੋ ਰਿਹਾ। ਦੋ ਸੂਟ ਮੰਗਾਉਂਗੇ ਤਾਂ ਬਾਰਾਂ ਸੌ ਦੇ ਆ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਆ, ਉਹ ਤੇ ਜਾ ਕੇ ਭੇਜ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।